ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਕਹਿੰਦਾ ਬੇਅੰਤ ਸਿੰਘ ਨੂੰ ਭੁੱਲ ਜਾਓਗੇ ਜੇ Bhagwant Maan ਵਜ਼ਾਰਤ ਦੇ ਵਿੱਚ ਆ ਗਿਆ।
ਹੂੰ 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 ਜੀ
ਮੈਂ ਕਿਹਾ ਵੀ ਯੋਧਿਆ ਬਿਲਕੁਲ ਤੂੰ ਸੱਚ ਕਹਿੰਦਾ ਸੀ।
ਜੀ
ਹੁਣ ਦੇਖੋ, ਲੜਾਈ ਸਾਡੀ ਸੈਂਟਰ ਨਾਲ ਸੀ, ਸਾਡੀ ਲੜਾਈ ਸਟੇਟ ਨਾਲ ਨਹੀਂ ਸੀ, ਸਾਡੀ ਲੜਾਈ ਸੈਂਟਰ ਨਾਲ ਸੀ।
ਜੀ ਹੂੰ ਮੰਨਦੇ ਹੋ ਇਸ ਚੀਜ਼?
ਪਰ ਇਸ Bhagwant Maan ਨੇ ਸੈਂਟਰ ਵਾਲੀ ਲੜਾਈ ਸੈਂਟਰ ਦੇ ਗਲੋਂ ਲਾਹ ਕੇ ਆਪਦੇ ਗਲ ਪਾ ਲਈ। ਵੀ ਭਾਜਪਾ ਆਰਐਸਐਸ ਦੀ ਇੱਕ ਨੰਬਰ ਟੀਮ ਆ ਤੇ ਆਮ ਆਦਮੀ ਪਾਰਟੀ ਆਰਐਸਐਸ ਦੀ ਦੋ ਨੰਬਰ ਟੀਮ ਆ।
ਜੀ ਜੀ
ਭਾਜਪਾ ਤੇ ਆਮ ਆਦਮੀ ਪਾਰਟੀ ਦੋ ਨਹੀਂ, ਇਹ ਇੱਕੋ ਹੀ ਨੇ, ਇਹਨਾਂ ਤੋਂ ਬਾਜੋ। ਬਾਦਲਾਂ ਦੇ ਮੱਥੇ ਤੋਂ ਬਰਗਾੜੀ ਕਾਂਡ ਨਹੀਂ ਲਹਿਣਾ। ਭਗਵੰਤ ਮਾਨਾ, ਜਿੰਨਾ ਚਿਰ ਤੱਕ ਤੂੰ ਜਿਉਂਦਾ ਓਨਾ ਚਿਰ ਤੱਕ, ਉਦੋਂ ਬਾਅਦ ਜੇ ਉਦੋਂ ਵੀਹ ਕੁ ਦਿਨ ਸਾਡੇ ਸਾਰੇ ਕਿਸਾਨ ਆਗੂ ਇਸ ਗੱਲ ਤੇ ਸਹਿਮਤ ਹੋ ਜਾਂਦੇ, ਵੀਹ ਦਿਨ ਵੀ ਉੱਥੇ ਹੋਰ ਲੱਗ ਜਾਂਦੇ, ਤਾਂ ਆਹ ਅੱਜ ਤੇਰਾਂ ਮਹੀਨੇ ਲਾ ਕੇ ਜਿਸ ਤਰ੍ਹਾਂ ਇਹਨਾਂ ਨੇ ਅੱਜ ਸਾਡੇ ਉੱਤੇ ਜ਼ਬਰ ਕੀਤਾ ਉੱਥੇ ਬੈਠੇ ਕਿਸਾਨਾਂ ਦੇ ਉੱਤੇ, ਤਾਂ ਇਹ ਲੋੜ ਨਹੀਂ ਸੀ।
ਜੀ ਹੂੰ ਜੀ ਜੀ ਜੀ
ਗੱਡੀ ਬਿਲਕੁਲ ਸਿਰੇ ਜਾਂਦੀ ਸੀ, ਰਸਤਾ ਹਰਿਆਣਾ ਗੌਰਮੈਂਟ ਨੇ ਰੋਕਿਆ ਸੀ ਕੰਧਾਂ ਕਰਕੇ, ਕਿੱਲ ਠੋਕ ਕੇ। ਕਿੰਨੀ ਵਾਰ ਅਸੀਂ ਬਿਆਨ ਦਿੱਤਾ ਵੀ ਜੇ ਤੁਸੀਂ ਆਹ ਖੋਲ੍ਹਦੇ ਹੋ, ਕੰਧਾਂ ਵੀ ਚੱਕਦੇ ਹੋ, ਤਾਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਬਈ ਅਸੀਂ ਜਿੰਨਾ ਚਿਰ ਤੱਕ ਆਪਣੀ ਕੋਈ ਸਹਿਮਤੀ ਨਹੀਂ ਹੁੰਦੀ ਅਸੀਂ ਅੱਗੇ ਨਹੀਂ ਜਾਵਾਂਗੇ।
ਹੂੰ ਜੀ ਹੂੰ ਜੀ
ਮਰਜੀਵੜਿਆਂ ਦਾ ਜੱਥਾ ਪੈਦਲ ਵੀ ਭੇਜਿਆ, ਕਿੰਨੇ ਜੱਥੇ ਗਏ ਨੇ।
ਜੀ
ਉਹ ਪੈਦਲ ਜਾਣ ਵਾਲਿਆਂ ਦੇ ਹੱਥ ਦੇ ਵਿੱਚ ਨਾ ਕਿਰਪਾਨ ਨਾ ਬਰਛਾ, ਇੱਥੋਂ ਤੱਕ ਵੀ ਕੋਈ ਸੋਟੀ ਵੀ ਉਹਨਾਂ ਦੇ ਹੱਥ ਦੇ ਵਿੱਚ ਨਹੀਂ ਸੀ।
ਹੂੰ
ਉਹਨਾਂ ਦੇ ਉੱਤੇ ਲੋਕਾਂ ਨੂੰ ਦਿਖਾਉਣ ਦੀ ਖਾਤਰ, ਦੇਖੋ ਇਹਨਾਂ ਦਾ ਦੋਗਲਾ ਚਿਹਰਾ, ਲੋਕਾਂ ਨੂੰ ਦਿਖਾਉਣ ਦੀ ਖਾਤਰ ਵੀ ਅਸੀਂ ਕਿਸਾਨਾਂ ਤੇ ਫੁੱਲ ਸਿੱਟ ਕੇ ਇਹਨਾਂ ਨੂੰ ਜੀ ਆਇਆਂ ਕਹਿ ਰਹੇ ਹਾਂ, ਪਰ ਉਹਨਾਂ ਫੁੱਲਾਂ ਦੇ ਵਿੱਚ ਮਿਰਚਾਂ ਰਲਾ ਕੇ ਕਿਸਾਨਾਂ ਦੇ ਉੱਤੇ ਸਿੱਟੀਆਂ ਗਈਆਂ, ਜਿਹੜੀਆਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਲੜੀਆਂ, ਤੇ ਫਿਰ ਵੀ ਅੱਥਰੂ ਗੈਸ ਦੇ ਗੋਲੇ ਛੱਡੇ ਗਏ।
ਹੂੰ ਜੀ ਹੂੰ
ਇੱਕ ਪਾਸੇ ਸਾਨੂੰ ਗੱਲ ਕਰਨ ਲਈ ਸੱਦਿਆ ਜਾਂਦਾ, ਦੂਜੇ ਪਾਸੇ ਸਾਡੇ ਉੱਥੇ ਟੈਂਟ ਪਾੜੇ ਜਾਂਦੇ ਨੇ ਤੇ ਜਿਹੜੇ ਸਾਡੇ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ।
ਹੂੰ ਹੂੰ
ਇਸ ਤੋਂ ਵੱਡੀ ਸ਼ਰਮਨਾਕ ਵਾਲੀ ਹਾਰ Bhagwant Maan ਦੀ ਹੋਰ ਕੀ ਹੋ ਸਕਦੀ?
ਜੀ। ਸਤਿ ਸ੍ਰੀ ਅਕਾਲ ਜੀ, Surkhab Tv ਦੇਖ ਰਹੇ ਹੋ, ਮੈਂ ਅਮਰਪ੍ਰੀਤ ਸਿੰਘ ਗੁੱਜਰਵਾਲ। ਦੂਜਾ ਕਿਸਾਨ ਅੰਦੋਲਨ ਇਸ ਵੇਲੇ ਚਰਚਾ ਦੇ ਵਿੱਚ ਹੈ। ਕਿਸਾਨਾਂ ਨੂੰ ਜਿਹੜਾ ਹੈ ਉਹ ਦੋਹਾਂ ਬਾਰਡਰਾਂ ਦੇ ਉੱਪਰੋਂ ਰੁਖਸਤ ਕਰ ਦਿੱਤਾ ਗਿਆ ਹੈ। ਕਿਹੜੇ ਢੰਗਾਂ ਦੇ ਨਾਲ, ਚਾਹੇ ਉਹਨਾਂ ਨੂੰ ਪਿਆਰ ਦੇ ਨਾਲ ਗੱਡੀਆਂ ਦੇ ਵਿੱਚ ਬਿਠਾ ਕੇ ਲਿਜਾਇਆ ਜਾ ਰਿਹਾ ਸੀ, ਪਰ ਉਸ ਤੋਂ ਬਾਅਦ ਦੇ ਵਿੱਚ ਟਰੈਕਟਰਾਂ ਦੇ ਨਾਲ ਕੀ ਹੋਇਆ, ਟਰਾਲੀਆਂ ਦੇ ਨਾਲ ਕੀ ਹੋਇਆ, ਇਹ ਚਰਚਾ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਪਰ ਚੱਲਦੀ ਪਈ ਹੈ। ਕੁਝ ਅੰਦੋਲਨ ਦੇ ਹੱਕ ਦੇ ਵਿੱਚ ਨੇ, ਕੁਝ ਅੰਦੋਲਨ ਦੇ ਵਿਰੋਧ ਦੇ ਵਿੱਚ ਨੇ। ਇਸ ਟਾਈਮ ਮੌਜੂਦ ਹਾਂ ਪਿੰਡ ਬੱਲੋਵਾਲ ਵਿਖੇ, ਢਾਡੀ ਵੀਰ ਜੀ ਨੇ ਸਾਡੇ ਨਾਲ ਮੌਜੂਦ ਨੇ, ਹਰਦੀਪ ਸਿੰਘ ਜੀ ਬੱਲੋਵਾਲ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਦੇਖੋ ਵੀ ਲੱਗਦਾ ਨਹੀਂ ਵੀ ਏਕਤਾ ਦੀ ਬਹੁਤ ਜ਼ਿਆਦਾ ਕਮੀ ਹੈਗੀ ਹੈ, ਇਕੱਠੇ ਹੋਣ ਦੀ ਲੋੜ ਹੈਗੀ ਹੈ। ਜੇ ਅੱਜ ਤੁਸੀਂ ਦੇਖੋ ਵੀਹ ਸੌ ਵੀਹ ਵਾਲਾ ਜਿਹੜਾ ਅੰਦੋਲਨ ਸੀ, ਏਕਤਾ ਬਣੀ ਹੋਈ ਸੀ, ਚਾਹੇ ਆਪਸ ਵਿੱਚ ਹੀ ਜਿਵੇਂ ਮਰਜ਼ੀ ਵਿਚਾਰਧਾਰਕ ਮਤਭੇਦ ਸਨ, ਕਿਸਾਨ ਆਗੂਆਂ ਦੇ ਲੋਕਾਂ ਦੇ ਵੀ ਸਨ, ਆਪਣੇ ਵੀ ਮਤਭੇਦ ਹੋ ਸਕਦੇ ਨੇ, ਪਰ ਆਪਾਂ ਇੱਕ ਪਲੇਟਫਾਰਮ ਨੂੰ ਲੈ ਕੇ ਚੱਲੇ ਸੀ ਵੀ ਅੱਜ ਜਿਹੜਾ ਹੈਗਾ ਇੱਥੇ ਬੈਠੇ ਹਾਂ, ਸਰਕਾਰ ਦੇ ਨੱਕ ਦੇ ਵਿੱਚ ਦਮ ਕਰਨਾ।
ਹਾਂਜੀ ਬਿਲਕੁਲ ਜੀ।
ਥੋੜ੍ਹੀ ਜਿਹੀ ਏਕਤਾ ਦੀ ਕਮੀ ਲੱਗ ਰਹੀ ਹੈ।
ਨਹੀਂ ਬਿਲਕੁਲ ਜੀ, ਦੇਖੋ ਇਹ ਅੰਦੋਲਨ ਸ਼ੁਰੂ ਕਰਨ ਤੋਂ ਪਹਿਲਾਂ ਪੰਧੇਰ ਸਾਹਿਬ ਨੇ, ਉਗਰਾਹਾਂ ਸਾਹਿਬ ਨਾਲ ਵੀ, ਜਿੰਨੇ ਵੀ ਇਹ ਮੇਨ ਆਗੂ ਨੇ, ਰਾਜੇਵਾਲ ਸਾਹਿਬ ਨਾਲ ਵੀ, ਇਹਨਾਂ ਨਾਲ ਕਿਸੇ ਨਾਲ ਦਸ, ਕਿਸੇ ਨਾਲ ਗਿਆਰਾਂ, ਕਿਸੇ ਨਾਲ ਬਾਰਾਂ ਮੀਟਿੰਗਾਂ ਇਹਨਾਂ ਨਾਲ ਕੀਤੀਆਂ ਵੀ ਆਪਾਂ ਇਹ ਅੰਦੋਲਨ ਦੁਬਾਰਾ ਸ਼ੁਰੂ ਕਰੀਏ, ਕਿਉਂਕਿ ਸਾਡੇ ਜੋ ਉਦੋਂ ਨਰਿੰਦਰ ਮੋਦੀ ਜੋ ਸਾਡੀ ਖਾਤਰ ਮੰਗਾਂ ਮੰਨਿਆ ਸੀ ਵੀ ਇਹ ਵੀ ਤੁਹਾਡੀਆਂ ਕਰ ਦਿਆਂਗੇ, ਉਹ ਉਹਨੇ ਸਾਰੀਆਂ ਹੀ ਰੱਦ ਕਰ ਦਿੱਤੀਆਂ।
ਜੀ। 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 ਹੂੰ ਸ਼ੁਰੂ ਕਰੀਏ, ਜੀ। ਹੂੰ
ਜਿਹੜੇ ਤਿੰਨ ਕਾਨੂੰਨ ਵਾਪਸ ਵੀ ਕੀਤੇ, ਉਹਨਾਂ ਨੂੰ ਵੀ ਨਾ ਬਦਲ ਕੇ ਫੇਰ ਸਟੇਟਾਂ ਦੇ ਸਿਰ ਤੇ ਮੜਿਆ ਜਾ ਰਿਹਾ।
ਹੂੰ ਜੀ। ਹੂੰ ਜੀ।
ਤੇ ਉਦੋਂ ਸਾਰਿਆਂ ਦਾ ਏਕਾ ਸੀ, ਏਕੇ ਕਰਕੇ ਸਰਕਾਰ ਨੂੰ ਝੁਕਣਾ ਪਿਆ।
ਜੀ।
ਤੇ ਚਲੋ ਉੱਥੋਂ ਜਕਾਰੇ ਗਜਾਉਂਦੇ ਕਿਸਾਨ ਆਏ। ਡੱਲੇਵਾਲ ਸਾਹਿਬ ਨੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਪਣੇ ਆਗੂ ਸੀ ਉਦੋਂ ਸਰਬਣ ਸਿੰਘ ਜੀ ਪੰਧੇਰ, ਇਹਨਾਂ ਨੇ ਉਦੋਂ ਕਿਹਾ ਸੀ ਵੀ ਜੇ ਆਪਾਂ ਪੰਦਰਾਂ ਵੀਹ ਕੁ ਦਿਨ ਹੋਰ ਖੜ ਜਾਈਏ ਤਾਂ ਹੁਣ ਇਹਨਾਂ ਦੇ ਨੱਕ ਦੇ ਵਿੱਚ ਦਮ ਆਇਆ, ਸਾਰੀਆਂ ਮੰਗਾਂ ਮੰਨਣਗੇ।
ਜੀ। ਹੂੰ
ਜੇ ਉਦੋਂ ਵੀਹ ਕੁ ਦਿਨ ਸਾਡੇ ਸਾਰੇ ਕਿਸਾਨ ਆਗੂ ਇਸ ਗੱਲ ਤੇ ਸਹਿਮਤ ਹੋ ਜਾਂਦੇ, ਵੀਹ ਦਿਨ ਵੀ ਉੱਥੇ ਹੋਰ ਲੱਗ ਜਾਂਦੇ, ਤਾਂ ਆਹ ਅੱਜ ਤੇਰਾਂ ਮਹੀਨੇ ਲਾ ਕੇ ਜਿਸ ਤਰ੍ਹਾਂ ਇਹਨਾਂ ਨੇ ਅੱਜ ਸਾਡੇ ਉੱਤੇ ਜ਼ਬਰ ਕੀਤਾ ਉੱਥੇ ਬੈਠੇ ਕਿਸਾਨਾਂ ਦੇ ਉੱਤੇ, ਤਾਂ ਇਹ ਲੋੜ ਨਹੀਂ ਸੀ ਪੈਣੀ ਦੁਬਾਰਾ।
ਹੂੰ ਜੀ ਜੀ ਜੀ। ਤੁਹਾਨੂੰ ਤੁਸੀਂ ਇਹ ਚੀਜ਼ ਮੰਨਦੇ ਨਹੀਂ ਵੀ ਹਾਂ ਉੱਥੋਂ ਜਿਹੜਾ ਆਏ ਨੇ, ਦੌੜੇ ਆਏ ਨੇ ਤੇ ਉਹਨਾਂ ਦੇ ਦਿਮਾਗ ਦੇ ਵਿੱਚ ਸੀਐਮ ਦੀ ਪਦਵੀ ਚੱਲ ਰਹੀ ਸੀ, ਇਲੈਕਸ਼ਨਾਂ ਚੱਲ ਰਹੀਆਂ ਸੀ, ਐਮਐਲਏ ਬਣਨ ਦੀ ਚਸਕੇ ਜਿਹੜੇ ਦਿਮਾਗ ਦੇ ਵਿੱਚ ਪਾਲੀ ਬੈਠੇ ਸੀ ਉਹ ਲੀਡਰ?
ਦੇਖੋ ਵੀਰ ਜੀ, ਇਹ ਤਾਂ ਹੁਣ ਇਸ ਬਾਰੇ ਸਾਰਿਆਂ ਨੂੰ ਪਤਾ, ਪਰ ਮੈਂ ਇਹ ਕੋਈ ਇਸ ਵਿਸ਼ੇ ਤੇ ਹਜੇ ਗੱਲ ਨਹੀਂ ਕਰਨੀ ਚਾਹੁੰਦਾ, ਕਿਉਂਕਿ ਸਾਡਾ ਅੱਜ ਵੀ ਉਹਨਾਂ ਨੂੰ ਖੁੱਲ੍ਹਾ ਸੱਦਾ, ਅਸੀਂ ਤਾਂ ਅੱਜ ਵੀ ਖੁੱਲ੍ਹਾ ਸੱਦਾ ਦਿੰਦੇ ਹਾਂ ਵੀ ਆਓ ਆਪਾਂ ਰਲ ਕੇ ਲੜੀਏ, ਕਿਉਂਕਿ ਜੇ ਆਪਾਂ ਰਲ ਰਲ ਕੇ ਲੜਾਂਗੇ ਏਕੇ ਦੇ ਵਿੱਚ ਹੀ ਬਲ ਆ।
ਜੀ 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 ਹੂੰ ਜੀ ਜੀ
ਹੁਣ ਅਸੀਂ ਕਦੇ ਵੀ ਸਾਡੇ ਕਿਸੇ ਆਗੂ ਨੇ, ਕਿਸੇ ਵੀ ਕਿਸਾਨ ਯੂਨੀਅਨ ਦੇ ਆਗੂ ਨੇ ਕਦੇ ਵੀ ਉਹਨਾਂ ਦੇ ਉੱਤੇ ਕੋਈ ਸ਼ਬਦੀ ਹਮਲਾ ਨਹੀਂ ਕੀਤਾ।
ਜੀ ਜੀ
ਅਸੀਂ ਉਹਨਾਂ ਨੂੰ ਜਦੋਂ ਵੀ ਦਿੱਤਾ ਖੁੱਲ੍ਹੇ ਦਿਲ ਦੇ ਨਾਲ ਉਹਨਾਂ ਨੂੰ ਇਹੀ ਸੱਦਾ ਦਿੱਤਾ ਵੀ ਆਓ ਆਪਾਂ ਇੱਕ ਹੋਈਏ, ਇੱਕ ਹੋ ਕੇ ਲੜੀਏ।
ਹੂੰ ਜੀ
ਮੈਂ ਅੱਜ ਇਹ ਵੀ ਕਹਿਣਾ ਬਈ ਜੇ ਰਾਜੇਵਾਲ ਸਾਹਿਬ ਆ, ਉਗਰਾਹਾਂ ਸਾਹਿਬ ਆ, ਜੇ ਅੱਜ ਉਹ ਤੁਰਦੇ ਨੇ ਸਾਡੇ ਨਾਲ ਤਾਂ ਅਸੀਂ ਪਿੱਛੇ ਹੋ ਜਾਂਗੇ, ਉਹਨਾਂ ਨੂੰ ਮੂਹਰੇ ਲਾ ਕੇ ਤੋਰਾਂਗੇ।
ਜੀ ਜੀ ਜੀ
ਉਹ ਸਾਡੇ ਲੀਡਰ ਬਣ ਕੇ ਚੱਲਣ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਪਿੱਛੇ ਹੋਣ ਨੂੰ ਤਿਆਰ ਆ।
ਹੂੰ ਜੀ ਹਾਂ ਬਿਲ ਬਿਲਕੁਲ
ਪਰ ਪੰਜਾਬ ਦੇ ਲੋਕਾਂ ਦੀਆਂ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਸਾਡਾ ਕਿਸੇ ਨਾਲ ਕੋਈ ਸਮਝੌਤਾ ਨਹੀਂ।
ਜੀ।
ਉਹਦੀ ਖਾਤਰ ਚਾਹੇ ਸਾਨੂੰ ਕੋਈ ਕੁਰਬਾਨੀ ਕਰਨੀ ਪਵੇ, ਅਸੀਂ ਤਿਆਰ ਹਾਂ ਕਰਨ ਨੂੰ।
ਹੂੰ ਜਿਵੇਂ ਅੱਜ ਅੱਜ ਜਿਹੜਾ ਹੈਗਾ ਇਹ ਅੰਦੋਲਨ ਇੱਥੇ ਆ ਕੇ ਖੜ ਗਿਆ ਹਨਾ, ਉਧਰੋਂ ਸਰਕਾਰ ਇੱਕ ਬਿਆਨ ਦਾਗ ਰਹੀ ਹੈ ਵਪਾਰ ਦੇ ਵਿੱਚ ਘਾਟਾ ਪੈ ਰਿਹਾ ਸੀ, ਪੰਜਾਬ ਨੂੰ ਘਾਟਾ ਪੈ ਰਿਹਾ ਸੀ ਹਨਾ, ਇਹ ਸਾਰੀਆਂ ਚੀਜ਼ਾਂ ਆਵਾਜਾਈ ਦੇ ਵਿੱਚ ਦਿੱਕਤ ਆ ਰਹੀ ਸੀ ਇੱਕ ਸਾਲ ਤੋਂ ਲਗਾਤਾਰ ਹਨਾ, ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਵੀਰ ਜੀ ਗੱਲ ਇਸ ਤਰ੍ਹਾਂ ਬਈ ਕਿੰਨੀ ਵਾਰ ਉੱਥੇ ਅਸੀਂ ਵੀ ਬਿਆਨ ਦਿੱਤੇ ਨੇ, ਅਸੀਂ ਵੀ ਜਾ ਕੇ ਵੀਡੀਓ ਬਣਾਈ ਆ, ਪੰਧੇਰ ਸਾਹਿਬ ਨੇ ਵੀ ਬਣਾਈ ਆ।
ਜੀ
ਕਿਸਾਨਾਂ ਵੱਲੋਂ ਇੱਕ ਸਾਈਡ ਤੇ ਬੈਠੇ ਆ, ਕੋਈ ਰਸਤਾ ਨਹੀਂ ਰੋਕਿਆ।
ਜੀ ਜੀ
ਹੋ ਸਕਦਾ ਤੁਸੀਂ ਵੀ ਕਿਤੇ ਉੱਥੇ ਗਏ ਹੋਵੋ, ਗੱਡੀ ਬਿਲਕੁਲ ਸਿਰੇ ਜਾਂਦੀ ਸੀ, ਰਸਤਾ ਹਰਿਆਣਾ ਗੌਰਮੈਂਟ ਨੇ ਰੋਕਿਆ ਸੀ ਕੰਧਾਂ ਕਰਕੇ, ਕਿੱਲ ਠੋਕ ਕੇ, ਨਾ ਕਿ ਕਿਸਾਨਾਂ ਨੇ।
ਜੀ ਬਿਲਕੁਲ ਜੀ ਜੀ। ਉਹ ਮਾਹੌਲ ਜਿਹੜਾ ਸੀ ਦੇਖਿਆ ਸੀ ਖੁਦ ਉੱਥੇ ਜਾ ਕੇ ਵੀ ਵੀਹ ਸੌ ਵੀਹ ਵਾਲਾ ਮਾਹੌਲ ਸੀ, ਉਹ ਸਾਈਡ ਤੇ ਬੈਠੇ ਸੀ ਤੇ ਆਵਾਜਾਈ ਜਿਹੜੀ ਸੀ ਉਹ ਲੰਘ ਰਹੀ ਸੀ।
ਬਿਲਕੁਲ ਜੀ ਚੱਲ ਰਹੀ ਸੀ।
ਅੱਗੇ ਜਿਹੜੇ ਬੈਰੀਗੇਟਿੰਗ ਕੀਤੀ ਗਈ ਸੀ ਪੱਥਰ ਜਿਹੜੇ ਉਲੀਕੇ ਗਏ ਸੀ, ਕੰਧਾਂ ਖੜੀਆਂ ਕੀਤੀਆਂ ਗਈਆਂ ਸੀ, ਉਹ ਤਾਂ ਹਰਿਆਣਾ ਸਰਕਾਰ ਦੇ ਵੱਲੋਂ ਸੀ ਅੱਗੇ।
ਨਹੀਂ, ਇਹਦੇ ਇਹਦਾ ਇੱਕ ਮੇਨ ਵੱਡਾ ਕਾਰਨ ਕੀ ਸੀ?
ਜੀ।
ਕੰਧਾਂ ਕਿਉਂ ਕੀਤੀਆਂ ਗਈਆਂ? ਜੇ ਆਪਾਂ ਇਹਦੇ ਵੱਲ ਦੇਖੀਏ, ਇਹਦਾ ਮੇਨ ਵੱਡਾ ਕਾਰਨ ਇਹ ਸੀ ਬਈ ਜਿਹੜੇ ਇਹ ਕਿਸਾਨ ਮਜ਼ਦੂਰ ਇੱਥੇ ਆਪਦੇ ਹੱਕਾਂ ਦੀ ਖਾਤਰ ਬੈਠੇ ਨੇ ਬਈ ਅਸੀਂ ਤਾਂ ਪੰਜਾਬ ਦੇ ਹੱਕਾਂ ਤੇ, ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰਨਾ ਅਸੀਂ ਤਾਂ ਇਹਨਾਂ ਦਾ ਸਾਰਾ ਇਹਨਾਂ ਦੀ ਪਾਵਰ ਆਪਦੇ ਹੱਥਾਂ 'ਚ ਕਰਕੇ ਇਹਨਾਂ ਨੂੰ ਭਿਖਾਰੀ ਬਣਾ ਦੇਣਾ, ਇਹਨਾਂ ਨੂੰ ਇਹਨਾਂ ਦੇ ਖੇਤਾਂ ਦੇ ਵਿੱਚ ਹੀ ਮਜ਼ਦੂਰ ਲਾਉਣਾ।
ਜੀ, ਜੀ,
ਬਈ ਇਹ ਜਿਹੜੇ ਆਗੂ ਨੇ, ਇਹ ਇਹਨਾਂ ਦੀ ਗੱਲ ਕਰਦੇ ਨੇ, ਇਹਨਾਂ ਨੂੰ ਉੱਚਾ ਚੱਕਣਾ ਚਾਹੁੰਦੇ ਨੇ ਬਈ ਕਿਵੇਂ ਨਾ ਕਿਵੇਂ ਅਸੀਂ ਕਿਸਾਨਾਂ ਮਜ਼ਦੂਰਾਂ ਦੇ ਵਰਖਲਾਫ ਪਬਲਿਕ ਨੂੰ ਕਰੀਏ, ਪਬਲਿਕ ਨੂੰ ਵਰਖਲਾਫ ਕਰਨ ਦੀ ਖਾਤਰ
ਪਬਲਿਕ ਪਰੇਸ਼ਾਨ ਹੋਊਗੀ ਤੇ ਉਹਨਾਂ ਦੇ ਵਿਰੋਧ ਦੇ ਵਿੱਚ ਖੜੀ ਹੋਊਗੀ,
ਇਹਨਾਂ ਦੇ ਵਿਰੋਧ ਦੇ ਵਿੱਚ ਖੜੀ ਹੋਊਗੀ। ਮੇਨ ਕਾਰਨ ਇਹ ਸੀ ਕੰਧਾਂ ਕਰਨ ਦਾ। ਕਿੰਨੀ ਵਾਰ ਅਸੀਂ ਬਿਆਨ ਦਿੱਤਾ ਵੀ ਜੇ ਤੁਸੀਂ ਆਹ ਖੋਲਦੇ ਹੋ, ਕੰਧਾਂ ਵੀ ਚੱਕਦੇ ਹੋ, ਤਾਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਬਈ ਅਸੀਂ ਜਿੰਨਾ ਚਿਰ ਤੱਕ ਆਪਣੀ ਕੋਈ ਸਹਿਮਤੀ ਨਹੀਂ ਹੁੰਦੀ, ਅਸੀਂ ਅੱਗੇ ਨਹੀਂ ਜਾਵਾਂਗੇ ਫਿਰ ਇਹ ਕਹਿੰਦੇ ਪੈਦਲ ਜਾਓ ਜੀ, ਪੈਦਲ ਜਾ ਸਕਦੇ ਹੋ।
ਜੀ।
ਫਿਰ ਅਸੀਂ ਮਰਜੀਵੜਿਆਂ ਦਾ ਜੱਥਾ ਪੈਦਲ ਵੀ ਭੇਜਿਆ, ਕਿੰਨੇ ਜੱਥੇ ਗਏ ਨੇ। ਉਹ ਪੈਦਲ ਜਾਣ ਵਾਲਿਆਂ ਦੇ ਹੱਥ ਦੇ ਵਿੱਚ ਨਾ ਕਿਰਪਾਨ, ਨਾ ਬਰਸ਼ਾ, ਇੱਥੋਂ ਤੱਕ ਵੀ ਕੋਈ ਸੋਟੀ ਵੀ ਉਹਨਾਂ ਦੇ ਹੱਥ ਦੇ ਵਿੱਚ ਨਹੀਂ ਸੀ।
ਹੂੰ
ਉਹ ਸਿਰਫ ਤੋਂ ਸਿਰਫ ਇੱਕ ਆਪਦਾ ਪਿੱਠੂ ਬੈਗ ਲੈ ਕੇ, ਉਹਦੇ ਵਿੱਚ ਆਪਦਾ ਕਸ਼ਹਿਰਾ ਪਰਨਾ, ਇੱਕ ਇੱਕ ਸੂਟ, ਇਹ ਸਮਾਨ ਲੈ ਕੇ ਉਹ ਚੱਲੇ ਸੀ।
ਜੀ ਜੀ,
ਤੇ ਇਹਨਾਂ ਨੇ ਉਹਨਾਂ ਦੇ ਉੱਤੇ ਲੋਕਾਂ ਨੂੰ ਦਿਖਾਉਣ ਦੀ ਖਾਤਰ, ਦੇਖੋ ਇਹਨਾਂ ਦਾ ਦੋਗਲਾ ਚਿਹਰਾ, ਲੋਕਾਂ ਨੂੰ ਦਿਖਾਉਣ ਦੀ ਖਾਤਰ ਵੀ ਅਸੀਂ ਕਿਸਾਨਾਂ ਤੇ ਫੁੱਲ ਸਿੱਟ ਕੇ ਇਹਨਾਂ ਨੂੰ ਜੀ ਆਇਆਂ ਕਹਿ ਰਹੇ ਹਾਂ ਪਰ ਉਹਨਾਂ ਫੁੱਲਾਂ ਦੇ ਵਿੱਚ ਮਿਰਚਾਂ ਰਲਾ ਕੇ ਕਿਸਾਨਾਂ ਦੇ ਉੱਤੇ ਸਿੱਟੀਆਂ ਗਈਆਂ, ਜਿਹੜੀਆਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਲੜੀਆਂ, ਤੇ ਫਿਰ ਵੀ ਅਥਰੂ ਗੈਸ ਦੇ ਗੋਲੇ ਛੱਡੇ ਗਏ
ਜੀ, ਜੀ।
ਇਹ ਦੋਗਲਾ ਚਿਹਰਾ ਜੀ ਇਹਨਾਂ ਦਾ।
ਤੁਸੀਂ ਇੱਕ ਚੀਜ਼ ਦੇਖੋ ਬਈ, ਅੱਜ ਫੋਟੋਆਂ ਵੀ ਛਪ ਕੇ ਆ ਗਈਆਂ ਨੇ ਹਨਾ ਸਰਕਾਰਾਂ, ਤੁਸੀਂ ਸ਼ਾਇਦ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੋ ਤਸਵੀਰ ਦੇਖੀ ਹੋਊਗੀ। ਇੱਕ ਪਾਸੇ ਤੇ ਮੀਟਿੰਗ ਤੇ ਬੁਲਾਇਆ ਜਾਂਦਾ ਕਿਸਾਨਾਂ ਨੂੰ, ਦੂਸਰੇ ਪਾਸੇ ਉਹਨਾਂ ਤੇ ਵਾਰ ਕੀਤੇ ਜਾਂਦੇ ਨੇ।
ਹਾਂਜੀ,
ਮੀਟਿੰਗ ਤੋਂ ਆਉਣ ਸਾਰ ਹੀ ਜਿਹੜਾ ਹੈਗਾ ਉੱਥੇ ਕੀ ਮਾਹੌਲ ਕ੍ਰੀਏਟ ਕਰ ਦਿੱਤਾ ਜਾਂਦਾ, ਵੱਡੀਆਂ ਵੱਡੀਆਂ ਜੇਸੀਬੀਆਂ ਲੈ ਕੇ ਉੱਥੇ ਹਨਾ ਇੱਕ ਪਾਸੇ ਕਰ ਦਿੱਤਾ ਜਾਂਦਾ ਸਾਰਾ ਕੁਝ।
ਦੇਖੋ, ਹੁਣ ਵੀ ਜੰਗਾਂ ਚੱਲ ਰਹੀਆਂ ਦੇਸ਼ਾਂ ਦੀਆਂ, ਆਪਸ ਵਿੱਚ ਹੀ ਜੰਗਾਂ ਚੱਲਦੀਆਂ, ਯੁੱਧ ਹੁੰਦੇ ਨੇ ਪਰ ਮੈਂ ਇੱਕ ਇਤਿਹਾਸ ਦਾ ਵਿਦਿਆਰਥੀ ਹੋਣ ਦੇ ਨਾਤੇ ਵੀ ਜਿੰਨਾ ਕੁ ਇਤਿਹਾਸ ਮੈਂ ਪੜ੍ਹਿਆ ਜੇ ਕਿਸੇ ਦੋ ਦੇਸ਼ਾਂ ਦੀ ਜੰਗ ਆ ਇੱਕ ਦੇਸ਼ ਦਾ ਰਾਜਦੂਤ ਦੂਜੇ ਦੇਸ਼ ਦੇ ਵਿੱਚ ਕੋਈ ਗੱਲਬਾਤ ਕਰਨ ਲਈ ਜਾਂਦਾ ਤਾਂ ਉਹਦੀ ਜਾਨ ਮਾਲ ਦੀ ਰਾਖੀ ਉਸ ਦੇਸ਼ ਦੀ, ਉਸ ਕੰਟਰੀ ਦੀ ਹੁੰਦੀ ਆ।
ਜੀ। ਜੀ, ਜੀ, ਜੀ,
ਉਹਨੂੰ ਕੋਈ ਵੀ ਉਹ ਦੇਸ਼ ਬਿਲਕੁਲ ਵੀ ਉਹਦੀ ਹਵਾ ਵੱਲ ਨਹੀਂ ਝਾਕਦਾ ਪਰ ਇਹ ਮੈਂ ਕਹਿੰਦਾ ਵੀ ਔਰੰਗਜ਼ੇਬ ਤੋਂ ਵੀ ਟੱਪ ਗਿਆ।
ਜੀ ਜੀ।
ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਕਹਿੰਦਾ ਬੇਅੰਤ ਸਿੰਘ ਨੂੰ ਭੁੱਲ ਜਾਓਗੇ ਜੇ Bhagwant Maan ਵਜ਼ਾਰਤ ਦੇ ਵਿੱਚ ਆ ਗਿਆ। ਮੈਂ ਉਹਦੀ ਕੱਲ੍ਹ ਹੀ ਉਹ ਵੀਡੀਓ ਦੁਬਾਰਾ ਸੁਣੀ ਕੱਢ ਕੇ ਨੈਟ ਤੋਂ, ਮੈਂ ਕਿਹਾ ਵੀ ਜੋਧਿਆ ਬਿਲਕੁਲ ਤੂੰ ਸੱਚ ਕਹਿੰਦਾ ਸੀ। ਉਹ ਕਹਿੰਦਾ ਜੇ ਇਹ ਵਜ਼ਾਰਤ ਦੇ ਵਿੱਚ Bhagwant Maan ਆ ਗਿਆ, ਬੇਅੰਤ ਸਿੰਘ ਨੂੰ ਭੁੱਲ ਜਾਓਗੇ, ਇਹਨੂੰ ਨਹੀਂ ਭੁੱਲੋਗੇ। ਤੇ ਉਹੀ ਗੱਲ ਮੈਂ ਕਰਦਾ ਵੀ ਦੇਖੋ ਵੀ ਕੋਈ ਵੀ ਦੇਸ਼ ਜੇ ਦੂਜੇ ਦੇਸ਼ ਦੇ ਨਾਲ ਵੀ ਆਪਣਾ ਯੁੱਧ ਆ, ਤਾਂ ਰਾਜਦੂਤ ਜਿਹੜਾ ਗੱਲ ਕਰਨ ਜਾਂਦਾ ਉਹਦੇ ਤੇ ਅਟੈਕ ਨਹੀਂ ਹੁੰਦਾ। ਪਰ ਇਹ ਸਾਰੇ ਹੱਦਾਂ, ਸਾਰੇ ਕਾਨੂੰਨ ਟੱਪ ਕੇ ਇੱਕ ਪਾਸੇ ਸਾਨੂੰ ਗੱਲ ਕਰਨ ਲਈ ਸੱਦਿਆ ਜਾਂਦਾ, ਦੂਜੇ ਪਾਸੇ ਸਾਡੇ ਉੱਥੇ ਟੈਂਟ ਪਾੜੇ ਜਾਂਦੇ ਨੇ ਤੇ ਜਿਹੜੇ ਸਾਡੇ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਇਸ ਤੋਂ ਵੱਡੀ ਸ਼ਰਮਨਾਕ ਵਾਲੀ ਹਾਰ Bhagwant Maan ਦੀ ਹੋਰ ਕੀ ਹੋ ਸਕਦੀ?
ਅੱਜ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਗੱਲ ਕੀਤੀ ਗਈ ਹੈ, ਪੁਲਿਸ ਨੇ ਵੀ ਇਹ ਗੱਲ ਕਹੀ ਹੈ ਵੀ ਟਰੈਕਟਰ ਟਰਾਲੀਆਂ ਸਾਡੇ ਕੋਲੇ ਖੜੇ ਨੇ, ਇੱਕ ਨੁਕਰੇ ਲਾਏ ਖੜੇ ਨੇ, ਆਪਣੇ ਆਇਡੈਂਟੀ ਕਾਰਡ ਦਿਖਾ ਕੇ ਤੁਸੀਂ ਲਿਜਾ ਸਕਦੇ ਹੋ। ਟਰਾਲੀਆਂ ਦੇ ਲਈ ਤੁਸੀਂ ਜਿਹੜਾ ਹੈਗਾ ਉਹ ਪਿੰਡ ਦੇ ਵਿੱਚੋਂ ਕੋਈ ਗਵਾਹ ਬਣਾ ਕੇ ਲਿਜਾ ਸਕਦੇ ਹੋ, ਹਨਾ। ਮੰਨ ਲਓ ਇੰਜ ਲੱਗਦਾ ਨਹੀਂ ਵੀ ਯਾਰ, ਜਿਵੇਂ ਕਹਿੰਦੇ ਹੁੰਦੇ ਵੀ ਪੁੱਤਰਾਂ ਵਾਂਗੂ ਪਾਲੇ ਹੋਏ ਟਰੈਕਟਰ, ਪੁੱਤਰਾਂ ਵਾਂਗੂ ਕਰਜ਼ਾ ਚੁੱਕ ਚੁੱਕ ਕੇ ਲਈਆਂ ਹੋਈਆਂ ਟਰਾਲੀਆਂ ਅੱਜ ਥਾਣੇ ਦੇ ਵਿੱਚ ਰੁਲਦੀਆਂ ਫਿਰਦੀਆਂ ਨੇ।
ਬਿਲਕੁਲ ਜੀ ਬਿਲਕੁਲ, ਬੜਾ ਦਰਦ ਹੁੰਦਾ ਵੀਰ ਜੀ ਜਦੋਂ ਕਿਸਾਨਾਂ ਦੇ ਮੁੱਦੇ ਦੇਖਦੇ ਆ, ਕਿਸਾਨਾਂ ਦੇ। ਦੇਖੋ ਜਦੋਂ ਉਦੋਂ ਅੰਦੋਲਨ ਚੱਲਿਆ, ਮੈਂ ਗਲਤ ਆ, ਮੇਰੇ ਸਿਰ 'ਚ ਡਾਂਗ ਵੱਜਣੀ ਚਾਹੀਦੀ ਆ ਪਰ ਮਸ਼ੀਨਰੀ ਦਾ ਕੀ ਕਸੂਰ ਕਿੰਨੇ ਟਰੈਕਟਰ ਉਦੋਂ ਇਹਨਾਂ ਨੇ ਭੰਨੇ ਕਿੰਨੀਆਂ ਗੱਡੀਆਂ ਭੰਨੀਆਂ, ਆਪਾਂ ਸਾਰਿਆਂ ਨੇ ਦੇਖਿਆ, ਚੈਨਲਾਂ ਨੇ ਸਭ ਨੇ ਦਿਖਾਇਆ ਤੇ ਜਦੋਂ ਸਰਕਾਰ ਆਪਦੀ ਇਮਾਨਦਾਰੀ ਨੂੰ ਛੱਡ ਕੇ ਕਿਸੇ ਦੇ ਝੋਲੇ 'ਚ ਡਿੱਗ ਪਵੇ।
ਜੀ, ਜੀ। ਜੀ, ਜੀ ਜੀ। ਜੀ
ਹੁਣ ਦੇਖੋ, ਲੜਾਈ ਸਾਡੀ ਸੈਂਟਰ ਨਾਲ ਸੀ ਸਾਡੀ ਲੜਾਈ ਸਟੇਟ ਨਾਲ ਨਹੀਂ ਸੀ, ਸਾਡੀ ਲੜਾਈ ਸੈਂਟਰ ਨਾਲ ਸੀ।
ਜੀ, ਮੰਨਦੇ ਹੋ?
ਪਰ ਇਸ Bhagwant Maan ਨੇ ਸੈਂਟਰ ਵਾਲੀ ਲੜਾਈ ਸੈਂਟਰ ਦੇ ਗਲੋਂ ਲਾਹ ਕੇ ਆਪਦੇ ਗਲ ਪਾ ਲਈ ਸਿਰਫ ਲੋਕ ਕਹਿੰਦੇ ਨੇ ਬਈ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਅਸੀਂ ਸ਼ੁਰੂ ਤੋਂ ਹੀ ਕਹਿ ਰਹੇ ਹਾਂ ਜਿਸ ਦਿਨ ਤੋਂ ਇਹ ਪਾਰਟੀ ਹੋਂਦ ਦੇ ਵਿੱਚ ਆਈ ਆ, ਕੇਜਰੀਵਾਲ ਹੋਂਦ ਦੇ ਵਿੱਚ ਆਇਆ, ਅਸੀਂ ਉਸ ਦਿਨ ਤੋਂ ਹੀ ਕਹਿ ਰਹੇ ਹਾਂ ਵੀ ਭਾਜਪਾ ਆਰਐਸਐਸ ਦੀ ਇੱਕ ਨੰਬਰ ਟੀਮ ਆ ਤੇ ਆਮ ਆਦਮੀ ਪਾਰਟੀ ਆਰਐਸਐਸ ਦੀ ਦੋ ਨੰਬਰ ਟੀਮ ਆ।
ਜੀ। ਜੀ, ਜੀ,
ਭਾਜਪਾ ਤੇ ਆਮ ਆਦਮੀ ਪਾਰਟੀ ਦੋ ਨਹੀਂ, ਇਹ ਇੱਕੋ ਹੀ ਨੇ, ਇਹਨਾਂ ਤੋਂ ਬਾਜੋ। ਕਿਉਂਕਿ ਹੁਣ Bhagwant Maan ਆ, ਇਹ ਸੈਂਟਰ ਨਾਲ ਘਿਓ ਖਿਚੜੀ ਆ ਸੈਂਟਰ ਪਾਸੇ ਹਟ ਗਿਆ, ਸੈਂਟਰ ਇਸ ਮੁੱਦੇ ਦੇ ਵਿੱਚ ਪਾਸੇ ਹਟ ਗਿਆ ਤੇ ਇਹਨੂੰ ਕਹਿ ਕੇ ਇਹ ਤੋਂ ਅਟੈਕ ਕਰਵਾ ਦਿੱਤਾ।
ਜੀ, ਜੀ,
ਤੇ ਇਸ ਤੋਂ ਵੱਡੀ ਇਸ ਲਈ ਸ਼ਰਮਨਾਕ ਵਾਲੀ ਹੋਰ ਗੱਲ ਕਿਹੜੀ? ਕਾਲਾ ਦਿਨ ਇਤਿਹਾਸ ਦੇ ਵਿੱਚ ਲਿਖਿਆ ਗਿਆ, ਜਿਹੜਾ ਬਾਦਲਾਂ ਦੇ ਮੱਥੇ ਤੋਂ ਬਰਗਾੜੀ ਨਹੀਂ ਲਹਿਣੀ।
ਹੂੰ
ਅੱਜ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਗੱਲ ਕਹਿਣਾ, ਬਾਦਲਾਂ ਦੇ ਮੱਥੇ ਤੋਂ ਬਰਗਾੜੀ ਕਾਂਡ ਨਹੀਂ ਲਹਿਣਾ। ਭਗਵੰਤ ਮਾਨਾ, ਜਿੰਨਾ ਚਿਰ ਤੱਕ ਤੂੰ ਜਿਉਣਾ ਓਨਾ ਚਿਰ ਤੱਕ, ਉਦੋਂ ਬਾਅਦ ਤੇਰੀ ਔਲਾਦ ਨੂੰ ਵੀ ਲੋਕ ਕਿਹਾ ਕਰਨਗੇ ਵੀ ਤੂੰ ਕਿਸਾਨਾਂ ਤੇ ਕੀਤਾ ਹਮਲਾ, ਇਹ ਬਿਲਕੁਲ ਗਲਤ ਸੀ।
ਜੀ,
ਇਹ ਕਾਲਾ ਦਿਨ ਇਤਿਹਾਸ ਦੇ ਵਿੱਚ ਲਿਖਿਆ ਗਿਆ।
ਸੋਸ਼ਲ ਮੀਡੀਆ ਤੇ ਤਸਵੀਰਾਂ ਨੇ, ਨੌਜਵਾਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਦੇਖੋ ਵੀ ਉਹਨਾਂ ਨੇ ਹੱਥ ਦੇ ਵਿੱਚ ਖੰਜਰ ਫੜ ਕੇ ਕਿਸਾਨ ਨੂੰ ਗਲੇ ਦੇ ਨਾਲ ਲਾਇਆ ਦਿਖਾਇਆ ਤੇ ਸਰਕਾਰ ਜਿਹੜੀ ਆ ਪਿੱਠ ਦੇ ਪਿੱਛੇ ਖੰਜਰ ਮਾਰ ਰਹੀ ਹੈ।
ਇਹ ਬਿਲਕੁਲ ਜੀ, ਜੋ ਕੁਝ ਉੱਥੇ ਹੋਇਆ ਜਿਹੜੇ ਨੌਜਵਾਨ ਆ ਜਿਨ੍ਹਾਂ ਦੇ ਦਿਲ ਦੇ ਵਿੱਚ ਕਿਸਾਨੀ ਦਾ ਦਰਦ ਆ, ਮਜ਼ਦੂਰੀ ਦਾ ਦਰਦ ਆ, ਜੋ ਕੁਝ ਉੱਥੇ ਹੋਇਆ, ਜੋ ਉਹਨਾਂ ਦੇ ਦਿਲ ਦੀ ਭਾਵਨਾ ਸੀ, ਉਹਨਾਂ ਨੇ ਉਹੀ ਦਿਲ ਦੀ ਭਾਵਨਾ ਆਪਦੀ ਸੋਸ਼ਲ ਮੀਡੀਆ ਦੇ ਜ਼ਰੀਏ ਲੋਕਾਂ ਤੱਕ ਪਹੁੰਚਾਈ, ਪਹੁੰਚਦੀ ਕੀਤੀ ਔਰ ਮੈਂ ਵੀ ਲੋਕਾਂ ਨੂੰ ਅਪੀਲ ਕਰਦਾ, ਨੌਜਵਾਨਾਂ ਨੂੰ ਵੀ, ਵੀਰਾਂ, ਬਜ਼ੁਰਗਾਂ, ਭੈਣਾਂ, ਭਰਾਵਾਂ ਨੂੰ, ਜੋ ਸੋਸ਼ਲ ਮੀਡੀਆ ਚਲਾਉਂਦੇ ਆ ਬਈ ਜੋ ਉਹਨਾਂ ਦੇ ਦਿਲ ਦੇ ਵਿੱਚ ਸਰਕਾਰ ਪ੍ਰਤੀ ਗੁੱਸਾ, ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਸੋਸ਼ਲ ਮੀਡੀਆ ਤੇ ਆਓ ਤਾਂ ਕਿ ਇਸ ਸਰਕਾਰਾਂ ਨੂੰ ਪਤਾ ਲੱਗੇ ਵੀ ਅਸੀਂ ਕੀਤਾ ਕੀ ਆ
ਜੀ, ਜੀ। ਜੀ, ਜੀ, ਜੀ।
ਬਹੁਤ ਬਹੁਤ ਧੰਨਵਾਦ ਜੀ। ਸੋਸ਼ਲ ਮੀਡੀਆ ਤੇ ਕੀਤੀ ਹੋਈ ਗੱਲ ਬਹੁਤ ਦੂਰ ਤੱਕ ਜਾਂਦੀ ਹੈ। ਅੱਜ ਸਰਕਾਰਾਂ ਤੁਹਾਡੇ ਸਾਹਮਣੇ ਨੇ, ਅੱਜ ਆਗੂ ਤੁਹਾਡੇ ਸਾਹਮਣੇ ਨੇ, ਅੱਜ ਨੌਜਵਾਨ ਤੁਹਾਡੇ ਸਾਹਮਣੇ ਨੇ, ਕਿਸ ਢੰਗ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਇਸ ਦੂਜੇ ਕਿਸਾਨ ਅੰਦੋਲਨ ਨੂੰ ਲੈ ਕੇ ਚੱਲ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।